ਗੁਰਬਾਣੀ ਦੇ ਵਿੱਚ ਵੀ ਬਹੁਤ ਸਾਰੀਆਂ ਬੁਝਾਰਤਾਂ ਨੇ। ਗੁਰਬਾਣੀ ਦੇ ਵਿੱਚ ਬਹੁਤ ਸਾਰੀਆਂ ਇਹੋ ਜਿਹੀਆਂ ਗੱਲਾਂ ਨੇ ਜਿਹੜੀਆਂ ਸਾਨੂੰ ਗੁਰੂ ਸਾਹਿਬਾਨਾਂ ਨੇ ਜਾਂ ਕਹਿ ਲਓ ਭਗਤ ਜਨਾਂ ਨੇ ਬੁਝਾਰਤ ਦੀ ਫਾਰਮ ਦੇ ਵਿੱਚ ਸਮਝਾਈਆਂ ਹੋਈਆਂ ਨੇ। ਅਸੀਂ ਉਸ ਦਾ ਮਤਲਬ ਕੁਝ ਹੋਰ ਸਮਝ ਰਹੇ ਹੁੰਨੇ ਹਾਂ, ਪਰ ਜਿਵੇਂ ਜਿਵੇਂ ਸਮਾਂ ਅੱਗੇ ਬੀਤਦਾ ਹੈ, ਸਾਡਾ ਪਿਆਰ ਹੋਰ ਪੈਂਦਾ ਹੈ ਗੁਰਬਾਣੀ ਦੇ ਨਾਲ, ਫਿਰ ਸਾਨੂੰ ਗੁਰਬਾਣੀ ਸਮਝ ਆਉਣ ਲੱਗਦੀ ਹੈ। ਫਿਰ ਜਾ ਕੇ ਸਾਨੂੰ ਪਤਾ ਲੱਗਦਾ ਹੈ ਕਿ ਯਾਰ, ਅਸੀਂ ਤਾਂ ਇਸ ਦਾ ਕੁਝ ਹੋਰ ਹੀ ਮਤਲਬ ਸਮਝ ਰਹੇ ਸੀ, ਇਹ ਤਾਂ ਗੱਲ ਹੀ ਕੁਝ ਹੋਰ ਹੈ। ਆਓ ਇੱਕ ਬੁਝਾਰਤ ਰੂਪ ਦੇ ਵਿੱਚ ਆਪਾਂ ਸਮਝਣ ਦੀ ਕੋਸ਼ਿਸ਼ ਕਰਦੇ ਹਾਂ ਭਗਤ ਕਬੀਰ ਜੀ ਦੀ ਬਾਣੀ ਦਾ ਇਹ ਸ਼ਬਦ, ਜਿਹਦੇ ਵਿੱਚ ਭਗਤ ਕਬੀਰ ਜੀ ਸਾਨੂੰ ਸਮਝਾ ਰਹੇ ਨੇ, ਕਹਿ ਰਹੇ ਨੇ, ਜਹਾਂ ਬੋਲ ਤਹ ਅੱਛਰ ਆਵਾਂ, ਜਹ ਅਬੋਲ ਤਹ ਮਨ ਨਾ ਰਹਾਵਾਂ, ਬੋਲ ਅਬੋਲ ਮਧ ਹੈ ਸੋਈ, ਜਸ ਉਹ ਹੈ ਤਸ ਲਖੈ ਨਾ ਕੋਈ। ਕਹਿੰਦੇ ਕਿ ਜਿੱਥੇ ਅਸੀਂ ਬੋਲਦੇ ਹਾਂ, ਉੱਥੇ ਅੱਖਰ ਆ ਜਾਂਦੇ ਨੇ। ਹੁਣ ਗੁਰਬਾਣੀ ਵੀ ਤਾਂ ਅੱਖਰਾਂ ਦੇ ਵਿੱਚ ਹੀ ਲਿਖੀ ਹੋਈ ਹੈ। ਹੁਣ ਜਿੰਨੇ ਵੀ ਅੱਖਰ ਨੇ, ਇਹ ਭਗਤ ਕਬੀਰ ਜੀ ਇਸੀ ਸ਼ਬਦ ਦੇ ਵਿੱਚ ਉੱਪਰ ਦੱਸ ਵੀ ਰਹੇ ਨੇ ਸਾਨੂੰ ਕਿ ਸਾਰੇ ਅੱਖਰ ਤ੍ਰੈ ਗੁਣੀ ਨੇ। ਫਿਰ ਕੀ ਗੁਰਬਾਣੀ ਦੇ ਅੱਖਰ ਵੀ ਤ੍ਰੈ ਗੁਣੀ ਨੇ? ਬਿਲਕੁਲ, ਅੱਖਰ ਤ੍ਰੈ ਗੁਣੀ ਹੈ, ਪਰ ਉਹਨਾਂ ਅੱਖਰਾਂ ਦੇ ਵਿੱਚ ਜਿਹੜਾ ਗਿਆਨ ਹੈ, ਉਹ ਗਿਆਨ ਚੌਥੇ ਪਦ ਦਾ ਗਿਆਨ ਹੈ, ਉਹ ਗਿਆਨ ਪਰਮੇਸ਼ਰ ਦਾ ਗਿਆਨ ਹੈ। ਉਸ ਗਿਆਨ ਨੂੰ ਆਪਾਂ ਬੁੱਝਣਾ ਹੁੰਦਾ ਆ। ਤੇ ਇਹੀ ਭਗਤ ਕਬੀਰ ਜੀ ਸਮਝਾ ਰਹੇ ਨੇ, ਕਹਿੰਦੇ ਕਿ ਜਿੱਥੇ ਅਸੀਂ ਬੋਲਦੇ ਹਾਂ, ਉੱਥੇ ਤਾਂ ਸਾਡੇ ਅੱਖਰ ਆ ਜਾਂਦੇ ਆ ਤੇ ਅੱਖਰ ਹੁੰਦੇ ਨੇ ਤ੍ਰੈ ਗੁਣੀ। ਤੇ ਜਿੱਥੇ ਸਾਨੂੰ ਬੋਲਣ ਦੀ ਲੋੜ ਨਹੀਂ ਹੁੰਦੀ, ਜਿੱਥੇ ਕੋਈ ਅੱਖਰਾਂ ਦੀ ਲੋੜ ਨਹੀਂ ਹੁੰਦੀ, ਉੱਥੇ ਸਾਡਾ ਮਨ ਟਿਕਦਾ ਹੀ ਨਹੀਂ ਹੈ। ਹੁਣ ਜਿੱਥੇ ਤਾਂ ਅਸੀਂ ਬੋਲ ਰਹੇ ਹਾਂ, ਤੁਸੀਂ ਦੇਖੋ ਸੰਸਾਰ ਦੇ ਵਿੱਚ ਅਸੀਂ ਗੱਲਾਂ ਬਾਤਾਂ ਕਰੀਏ ਤਾਂ ਸਾਡਾ ਮਨ ਕਿੰਨੀ ਛੇਤੀ ਲੱਗਦਾ ਆ, ਪਰ ਜੇਕਰ ਸਾਨੂੰ ਚੁੱਪ ਹੋ ਕੇ ਬਹਿਣਾ ਪੈ ਜਾਵੇ, ਹਨਾ, ਤੇ ਸਾਨੂੰ ਕਾਹਲ ਪੈਣ ਲੱਗ ਪੈਂਦੀ ਹੈ। ਕਿਉਂ? ਕਿਉਂਕਿ ਸਾਡਾ ਅੰਦਰਲਾ ਤਾਂ ਚੁੱਪ ਹੁੰਦਾ ਹੀ ਨਹੀਂ ਹੈ, ਉੱਥੇ ਤਾਂ ਕੁਛ ਨਾ ਕੁਛ ਚੱਲਦਾ ਹੀ ਰਹਿੰਦਾ ਹੈ। ਤੇ ਇਹ ਗਰੰਟੀ ਗੱਲ ਹੈ ਕਿ ਜੀਵ ਆਪਣੇ ਨਾਲ ਵੀ 10 ਮਿੰਟ ਚੁੱਪ ਕਰਕੇ ਬੈਠ ਹੀ ਨਹੀਂ ਸਕਦਾ। ਇਹੀ ਭਗਤ ਕਬੀਰ ਜੀ ਸਮਝਾ ਰਹੇ ਕਿ ਜਿੱਥੇ ਬੋਲਦੇ ਆ, ਉੱਥੇ ਤਾਂ ਅੱਖਰ ਆਉਂਦੇ ਆ, ਜਿੱਥੇ ਬੋਲਣ ਦੀ ਲੋੜ ਹੀ ਨਹੀਂ ਹੈ, ਜਿੱਥੇ ਅੱਖਰਾਂ ਦੀ ਲੋੜ ਹੀ ਨਹੀਂ ਹੈ, ਉੱਥੇ ਸਾਡਾ ਮਨ ਹੀ ਨਹੀਂ ਟਿਕਦਾ। ਕਹਿੰਦੇ ਬੋਲਣ ਤੇ ਨਾ ਬੋਲਣ ਦੇ ਵਿੱਚ ਉਹ ਆਪ ਹੈ, ਤੇ ਜਿੱਥੇ ਉਹ ਆਪ ਹੈ, ਉੱਥੇ ਅਸੀਂ ਉਸ ਨੂੰ ਲੱਭ ਹੀ ਨਹੀਂ ਰਹੇ, ਉੱਥੇ ਹੀ ਅਸੀਂ ਉਸ ਪਰਮੇਸ਼ਰ ਨੂੰ ਲੱਭਣਾ ਹੈ। ਜਹਾਂ ਬੋਲ ਤਹ ਅੱਛਰ ਆਵਾਂ, ਜਹ ਅਬੋਲ ਤਹ ਮਨ ਨਾ ਰਹਾਵਾਂ, ਬੋਲ ਅਬੋਲ ਮਧ ਹੈ ਸੋਈ, ਜਸ ਉਹ ਹੈ ਤਸ ਲਖੈ ਨਾ ਕੋਈ।